ਪੁਲਿਸ ਹਿਰਾਸਤ ਵਿੱਚ ਕੀ ਸਰੂਪ ਹਲੇ ਵੀ ਇਹ ਸਵਾਲ ਇਸ ਲਈ ਉੱਠ ਰਿਹਾ ਹੈ ਕਿਉਂਕਿ ਕਤਰ ਵਿੱਚ ਪੁਲਿਸ ਥਾਣੇ ਸਰੂਪ ਲਿਜਾਉਣ ਦੇ ਮਾਮਲੇ ਵਿੱਚ ਐਸਜੀਪੀਸੀ ਪ੍ਰਧਾਨ harjinder singh dhami ਦਾ ਬਿਆਨ ਸਾਹਮਣੇ ਆਇਆ। ਭਾਰਤੀ ਮੰਤਰਾਲਾ ਸਥਿਤੀ ਸਪਸ਼ਟ ਕਰੇ, ਇਹ ਧਾਮੀ ਵੱਲੋਂ ਮੰਗ ਕੀਤੀ ਗਈ ਹੈ ਤੇ ਪਹਿਲਾਂ ਇੱਕ ਸਰੂਪ ਵਾਪਸ ਕਰਨ ਦਾ ਵੀ ਦਾਅਵਾ ਕੀਤਾ ਗਿਆ ਸੀ। ਸਰਕਾਰ ਸੰਜੀਦਗੀ ਨਾਲ ਮਸਲਾ ਹੱਲ ਕਰੇ। ਹਲੇ ਪੁਲਿਸ ਨੇ ਸਰੂਪ ਵਾਪਸ ਨਹੀਂ ਕੀਤੇ। ਸਰੂਪ ਵਾਪਸ ਨਾ ਹੋਣ ਦੀ ਸਾਡੇ ਕੋਲ ਪੁਖਤਾ ਜਾਣਕਾਰੀ ਹੈ। ਸਿੱਖਾਂ ਦੀਆਂ ਭਾਵਨਾਵਾਂ ਨਾਲ ਜੁੜੇ ਮਸਲੇ ਤੇ ਅਸਪਸ਼ਟ ਬਿਆਨ ਸਰਕਾਰ ਨੂੰ ਨਹੀਂ ਦੇਣਾ ਚਾਹੀਦਾ। ਕਤਰ ਦੀ ਦੋਹਾ ਪੁਲਿਸ ਸਟੇਸ਼ਨ ਵਿੱਚ ਇਸ ਸਮੇਂ ਸਰੂਪ ਨੇ। ਪੁਲਿਸ ਹਿਰਾਸਤ ਵਿੱਚ ਕੀ ਸਰੂਪ ਹਲੇ ਵੀ ਇਹ ਸਵਾਲ ਇਸ ਲਈ ਉੱਠ ਰਿਹਾ ਹੈ ਕਿਉਂਕਿ ਕਤਰ ਵਿੱਚ ਪੁਲਿਸ ਥਾਣੇ ਸਰੂਪ ਲਿਜਾਉਣ ਦੇ ਮਾਮਲੇ ਵਿੱਚ ਐਸਜੀਪੀਸੀ ਪ੍ਰਧਾਨ harjinder singh dhami ਦਾ ਬਿਆਨ ਸਾਹਮਣੇ ਆਇਆ। ਭਾਰਤੀ ਮੰਤਰਾਲਾ ਸਥਿਤੀ ਸਪਸ਼ਟ ਕਰੇ, ਇਹ ਧਾਮੀ ਵੱਲੋਂ ਮੰਗ ਕੀਤੀ ਗਈ ਹੈ ਤੇ ਪਹਿਲਾਂ ਇੱਕ ਸਰੂਪ ਵਾਪਸ ਕਰਨ ਦਾ ਵੀ ਦਾਅਵਾ ਕੀਤਾ ਗਿਆ ਸੀ। ਸਰਕਾਰ ਸੰਜੀਦਗੀ ਨਾਲ ਮਸਲਾ ਹੱਲ ਕਰੇ। ਹਲੇ ਪੁਲਿਸ ਨੇ ਸਰੂਪ ਵਾਪਸ ਨਹੀਂ ਕੀਤੇ। ਸਰੂਪ ਵਾਪਸ ਨਾ ਹੋਣ ਦੀ ਸਾਡੇ ਕੋਲ ਪੁਖਤਾ ਜਾਣਕਾਰੀ ਹੈ। ਸਿੱਖਾਂ ਦੀਆਂ ਭਾਵਨਾਵਾਂ ਨਾਲ ਜੁੜੇ ਮਸਲੇ ਤੇ ਅਸਪਸ਼ਟ ਬਿਆਨ ਸਰਕਾਰ ਨੂੰ ਨਹੀਂ ਦੇਣਾ ਚਾਹੀਦਾ। ਕਤਰ ਦੀ ਦੋਹਾ ਪੁਲਿਸ ਸਟੇਸ਼ਨ ਵਿੱਚ ਇਸ ਸਮੇਂ ਸਰੂਪ ਨੇ। ਪੁਲਿਸ ਹਿਰਾਸਤ ਵਿੱਚ ਕੀ ਸਰੂਪ ਹਲੇ ਵੀ ਇਹ ਸਵਾਲ ਇਸ ਲਈ ਉੱਠ ਰਿਹਾ ਹੈ ਕਿਉਂਕਿ ਕਤਰ ਵਿੱਚ ਪੁਲਿਸ ਥਾਣੇ ਸਰੂਪ ਲਿਜਾਉਣ ਦੇ ਮਾਮਲੇ ਵਿੱਚ ਐਸਜੀਪੀਸੀ ਪ੍ਰਧਾਨ harjinder singh dhami ਦਾ ਬਿਆਨ ਸਾਹਮਣੇ ਆਇਆ। ਭਾਰਤੀ ਮੰਤਰਾਲਾ ਸਥਿਤੀ ਸਪਸ਼ਟ ਕਰੇ, ਇਹ ਧਾਮੀ ਵੱਲੋਂ ਮੰਗ ਕੀਤੀ ਗਈ ਹੈ ਤੇ ਪਹਿਲਾਂ ਇੱਕ ਸਰੂਪ ਵਾਪਸ ਕਰਨ ਦਾ ਵੀ ਦਾਅਵਾ ਕੀਤਾ ਗਿਆ ਸੀ। ਸਰਕਾਰ ਸੰਜੀਦਗੀ ਨਾਲ ਮਸਲਾ ਹੱਲ ਕਰੇ। ਹਲੇ ਪੁਲਿਸ ਨੇ ਸਰੂਪ ਵਾਪਸ ਨਹੀਂ ਕੀਤੇ। ਸਰੂਪ ਵਾਪਸ ਨਾ ਹੋਣ ਦੀ ਸਾਡੇ ਕੋਲ ਪੁਖਤਾ ਜਾਣਕਾਰੀ ਹੈ। ਸਿੱਖਾਂ ਦੀਆਂ ਭਾਵਨਾਵਾਂ ਨਾਲ ਜੁੜੇ ਮਸਲੇ ਤੇ ਅਸਪਸ਼ਟ ਬਿਆਨ ਸਰਕਾਰ ਨੂੰ ਨਹੀਂ ਦੇਣਾ ਚਾਹੀਦਾ। ਕਤਰ ਦੀ ਦੋਹਾ ਪੁਲਿਸ ਸਟੇਸ਼ਨ ਵਿੱਚ ਇਸ ਸਮੇਂ ਸਰੂਪ ਨੇ। ਪੁਲਿਸ ਹਿਰਾਸਤ ਵਿੱਚ ਕੀ ਸਰੂਪ ਹਲੇ ਵੀ ਇਹ ਸਵਾਲ ਇਸ ਲਈ ਉੱਠ ਰਿਹਾ ਹੈ ਕਿਉਂਕਿ ਕਤਰ ਵਿੱਚ ਪੁਲਿਸ ਥਾਣੇ ਸਰੂਪ ਲਿਜਾਉਣ ਦੇ ਮਾਮਲੇ ਵਿੱਚ ਐਸਜੀਪੀਸੀ ਪ੍ਰਧਾਨ harjinder singh dhami ਦਾ ਬਿਆਨ ਸਾਹਮਣੇ ਆਇਆ। ਭਾਰਤੀ ਮੰਤਰਾਲਾ ਸਥਿਤੀ ਸਪਸ਼ਟ ਕਰੇ, ਇਹ ਧਾਮੀ ਵੱਲੋਂ ਮੰਗ ਕੀਤੀ ਗਈ ਹੈ ਤੇ ਪਹਿਲਾਂ ਇੱਕ ਸਰੂਪ ਵਾਪਸ ਕਰਨ ਦਾ ਵੀ ਦਾਅਵਾ ਕੀਤਾ ਗਿਆ ਸੀ। ਸਰਕਾਰ ਸੰਜੀਦਗੀ ਨਾਲ ਮਸਲਾ ਹੱਲ ਕਰੇ। ਹਲੇ ਪੁਲਿਸ ਨੇ ਸਰੂਪ ਵਾਪਸ ਨਹੀਂ ਕੀਤੇ। ਸਰੂਪ ਵਾਪਸ ਨਾ ਹੋਣ ਦੀ ਸਾਡੇ ਕੋਲ ਪੁਖਤਾ ਜਾਣਕਾਰੀ ਹੈ। ਸਿੱਖਾਂ ਦੀਆਂ ਭਾਵਨਾਵਾਂ ਨਾਲ ਜੁੜੇ ਮਸਲੇ ਤੇ ਅਸਪਸ਼ਟ ਬਿਆਨ ਸਰਕਾਰ ਨੂੰ ਨਹੀਂ ਦੇਣਾ ਚਾਹੀਦਾ। ਕਤਰ ਦੀ ਦੋਹਾ ਪੁਲਿਸ ਸਟੇਸ਼ਨ ਵਿੱਚ ਇਸ ਸਮੇਂ ਸਰੂਪ ਨੇ। ਪੁਲਿਸ ਹਿਰਾਸਤ ਵਿੱਚ ਕੀ ਸਰੂਪ ਹਲੇ ਵੀ ਇਹ ਸਵਾਲ ਇਸ ਲਈ ਉੱਠ ਰਿਹਾ ਹੈ ਕਿਉਂਕਿ ਕਤਰ ਵਿੱਚ ਪੁਲਿਸ ਥਾਣੇ ਸਰੂਪ ਲਿਜਾਉਣ ਦੇ ਮਾਮਲੇ ਵਿੱਚ ਐਸਜੀਪੀਸੀ ਪ੍ਰਧਾਨ harjinder singh dhami ਦਾ ਬਿਆਨ ਸਾਹਮਣੇ ਆਇਆ। ਭਾਰਤੀ ਮੰਤਰਾਲਾ ਸਥਿਤੀ ਸਪਸ਼ਟ ਕਰੇ, ਇਹ ਧਾਮੀ ਵੱਲੋਂ ਮੰਗ ਕੀਤੀ ਗਈ ਹੈ ਤੇ ਪਹਿਲਾਂ ਇੱਕ ਸਰੂਪ ਵਾਪਸ ਕਰਨ ਦਾ ਵੀ ਦਾਅਵਾ ਕੀਤਾ ਗਿਆ ਸੀ। ਸਰਕਾਰ ਸੰਜੀਦਗੀ ਨਾਲ ਮਸਲਾ ਹੱਲ ਕਰੇ। ਹਲੇ ਪੁਲਿਸ ਨੇ ਸਰੂਪ ਵਾਪਸ ਨਹੀਂ ਕੀਤੇ। ਸਰੂਪ ਵਾਪਸ ਨਾ ਹੋਣ ਦੀ ਸਾਡੇ ਕੋਲ ਪੁਖਤਾ ਜਾਣਕਾਰੀ ਹੈ। ਸਿੱਖਾਂ ਦੀਆਂ ਭਾਵਨਾਵਾਂ ਨਾਲ ਜੁੜੇ ਮਸਲੇ ਤੇ ਅਸਪਸ਼ਟ ਬਿਆਨ ਸਰਕਾਰ ਨੂੰ ਨਹੀਂ ਦੇਣਾ ਚਾਹੀਦਾ। ਕਤਰ ਦੀ ਦੋਹਾ ਪੁਲਿਸ ਸਟੇਸ਼ਨ ਵਿੱਚ ਇਸ ਸਮੇਂ ਸਰੂਪ ਨੇ।